ਇਹਦੇ ਹੱਥ 'ਚ ਤੇ ਕੁਝ ਨਹੀਂ ਹੈਗਾ, ਗੱਲਾ ਕਿਹੜਾ ਚੁੱਕਿਆ?
ਖੁੱਲਾ ਸੀ ਇਹਨਾਂ ਦਾ।
ਉਹ ਨਹੀਂ ਖੁੱਲਿਆ ਸੀ ਮਾਤਾ, ਹੱਥ ਪਾ ਕੇ ਖੋਲਿਆ ਉਹਨੇ।
ਉਹੀ ਹੱਥ ਪਾ ਕੇ ਗਿਆ ਨਾ।
ਏਦਾਂ ਕਰਕੇ ਨਾ, ਏਦਾਂ ਕਰਕੇ।
ਇਹ ਕੋਈ ਭੇਤੀ ਆ, ਉਹਨੂੰ ਪਤਾ ਵੀ ਐ ਬੂਹਾ ਅੰਦਰ ਨੂੰ ਹੋ ਜਾਂਦਾ ਤੇ ਬੂਹਾ ਖੁੱਲ ਜਾਂਦਾ। ਉਹ ਲੈ, ਤੇਰਾ ਭਲਾ ਹੋ ਜੇ।
ਪਰ ਗੁਰੂ ਜੀ, ਇਹ ਕਿੱਥੇ ਲੈ ਕੇ ਗਿਆ ਹੋਣਾ ਯਾਰ? ਗੱਲਾ ਇੱਥੇ ਕਿਤੇ ਪਿਆ ਹੋਣਾ।
ਹਾਂ, ਮੈਂ ਕਿਹਾ ਪੌੜੀਆਂ 'ਚ ਗਿਆ, ਇੱਧਰ ਆ ਕੇ ਗਾਇਬ ਹੋ ਜਾਂਦਾ ਹੈ।
ले गए, थोड़े नहीं हैगे। वो कहीं थोड़े से, वो पता आ गए ना।
ਸਾਰਾ ਗੱਲਾ ਲਓ ਉੱਪਰ ਤੇ। ਨਹੀਂ ਜ਼ਿਆਦਾ ਗੁਰੂ ਜੀ ਉਹ।
ਮੰਦਰ ਦੇ ਬਾਰੇ ਤੇ ਇਹ ਵਾ ਕਿ ਇਹ ਸਾਡੇ ਅੰਮ੍ਰਿਤਸਰ ਦਾ ਬਹੁਤ ਪ੍ਰਾਚੀਨ ਸ਼੍ਰੀ ਰਾਮਤਲਾਈ ਮੰਦਰ ਹੈ। ਇੱਥੋਂ ਦੇ ਮੁੱਖ ਪੰਡਤ ਨੇ ਨੱਥੂ ਰਾਮ ਦੂਬੇ ਜੀ। ਕੱਲ ਰਾਤ ਨੂੰ 1:30, 1:45 ਵਜੇ ਇੱਥੇ ਕੋਈ ਲੜਕੇ ਦੀਵਾਰ ਟੱਪ ਕੇ ਅੰਦਰ ਆਇਆ ਤੇ ਜਿਨ੍ਹਾਂ ਨੇ ਇੱਥੇ ਲక్ష్ਮੀ ਨਾਰਾਇਣ ਜੀ ਮੰਦਰ ਜੀ ਦਾ ਜਿਹੜਾ ਦਰਵਾਜ਼ਾ ਤੋੜ ਕੇ ਅੰਦਰੋਂ ਗੋਲਕ ਕੱਢ ਲਈ, ਗੋਲਕ ਕੱਢ ਕੇ ਉਹ ਛੱਤ ਤੇ ਲੈ ਗਏ ਆ ਤੇ ਉੱਥੇ ਜਾ ਕੇ ਉਹਨਾਂ ਨੇ ਪੈਸੇ ਪੂਸੇ ਕੱਢ ਕੇ ਭੱਜ ਗਏ। ਉਸ ਤੋਂ ਬਾਅਦ ਮਾਤਾ ਸ਼੍ਰੀ ਭੱਦਰਕਾਲੀ ਜੀ ਦਾ ਮੰਦਰ ਹੈ, ਉਹਨਾਂ ਦੇ ਮੰਦਰ ਨੂੰ ਵੀ ਦਰਵਾਜ਼ੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਉਨੀ ਦੇਰ ਨੂੰ ਸਾਡੇ ਆ ਪੰਡਤ ਜੀ ਜਿਹੜੇ ਨੱਥੂ ਰਾਮ ਜੀ ਆ ਜਾਗ ਗਏ ਤੇ ਉਹਨਾਂ ਨੇ ਸ਼ੋਰ ਮਚਾਇਆ ਤੇ ਉਹ ਭੱਜ ਗਏ ਆ। ਅੱਜ ਇਸ ਸੰਬੰਧ 'ਚ ਹੀ ਅਸੀਂ ਸਵੇਰੇ ਕਮਿਸ਼ਨਰ ਆਫ ਪੁਲਿਸ ਨਾਲ ਮੇਰੀ ਗੱਲ ਹੋਈ ਸੀ ਤੇ ਫਿਰ SHO B division ਨਾਲ ਗੱਲ ਹੋਈ ਆ। ਉਹਨਾਂ ਨੇ ਉਹ ਆਪਣੀ ਟੀਮਾਂ ਅਲੱਗ-ਅਲੱਗ ਸਵੇਰ ਦੀਆਂ ਦੋ ਤਿੰਨ ਟੀਮਾਂ ਉਹਨਾਂ ਦੀਆਂ ਆ ਚੁੱਕੀਆਂ। ਉਹ ਕਹਿੰਦੇ ਉਹਨਾਂ ਨੇ ਪੂਰਾ ਅਸ਼ੋਰੈਂਸ ਦਿੱਤੀ ਆ, ਆਸ਼ਵਾਸਨ ਦਿੱਤਾ ਮੰਦਰ ਨੂੰ ਕਿ ਬੜੀ ਜਲਦੀ ਇਹ ਚੋਰਾਂ ਨੂੰ ਅਸੀਂ ਟਰੇਸ ਕਰ ਲਾਂਗੇ। ਤੇ ਬਾਕੀ ਇਸ ਸੰਬੰਧ ਦੇ ਵਿੱਚ ਅੱਗੇ ਵੀ ਅਸੀਂ ਕਈ ਵਾਰੀ ਪੁਲਿਸ ਨੂੰ ਕੰਪਲੇਂਟ ਕੀਤੀਆਂ ਕਿ ਇੱਥੇ ਕੁਝ ਦੁਪਹਿਰ ਦੇ ਟਾਈਮ ਵੀ ਸ਼ਰਾਰਤੀ ਅਨਸਰ ਆਉਂਦੇ ਨੇ ਕਿ ਜਿਹੜੇ ਆ ਕੇ ਮੰਦਰ ਦੀ ਮਰਿਆਦਾ ਖਰਾਬ ਕਰਦੇ ਨੇ। ਜਿਵੇਂ 12 ਵਜੇ ਮੰਦਰ ਬੰਦ ਹੋਣ ਦਾ ਟਾਈਮ ਹੋ ਜਾਂਦਾ ਹੈ, ਉਹ ਉਹਨਾਂ ਦਾ ਆਉਣ ਦਾ ਟਾਈਮ ਹੀ 12 ਤੋਂ 1 ਵਜੇ ਹੁੰਦਾ ਹੈ, ਜਾਂ ਗੇਟ ਬੰਦ ਕਰ ਦਾਂਗੇ, ਪਿੱਛੋਂ ਵਾਲ ਦੀਵਾਰਾਂ ਟੱਪ ਕੇ ਆ ਜਾਂਦੇ ਨੇ, ਸਰੋਵਰ ਦੇ ਵਿੱਚ ਨਹਾਉਂਦੇ ਨੇ। ਜੇ ਉਹਨਾਂ ਨੂੰ ਪੰਡਤ ਜੀ ਤਾਂ ਕਹਿੰਦੇ ਆ, ਮਨਾ ਕਰਦੇ ਤੇ ਪੰਡਤ ਜੀ ਨਾਲ ਵੀ ਲੜਦੇ ਆ। ਇਸ ਸੰਬੰਧ 'ਚ ਵੀ ਅਸੀਂ ਕਮਿਸ਼ਨਰ ਆਫ ਪੁਲਿਸ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਅੱਜ ਤੋਂ ਬਾਅਦ ਜਿਹੜਾ ਵੀ ਆਏਗਾ ਉਹਨਾਂ ਤੇ FIR registered ਕੀਤੀ ਜਾਏਗੀ।
ਕੀ ਨਾਮ ਤੁਹਾਡਾ ਤੇ ਕਿਹੜੀ ਜਗ੍ਹਾ ਤੇ?
पंडित नाथूराम दुबे।
क्या बात हुई है ये?
ये चोरी हुई है, रात 3 बजे आपा उठे हैं ते इधर बाथरूम होके हम जैसे इधर आए तो चोर उधर सामने काली माता के मंदिर के सामने दिखा और देखते ही वो भागा। तो हमने शोर मचाया और बेटा हमारा था, वो सारे उठ के फिर आगे सारा चेक किए तो लक्ष्मी नारायण मंदिर का भी गुल्लक तोड़ा हुआ, गेट टूटा हुआ था, काली माता मंदिर का भी गेट टूटा हुआ था। ये सारा चेक किए तो एक गुल्लक छत के ऊपर मिला, वो सारा पैसे उसमें से निकाल ले गए। और तो एक दिखा मुझे।
कितने लड़के थे पंडित जी? इससे पहले भी कभी चोरी वगैरह कोई मंदिर में हुई है?
नहीं, चोरी तो पहले भी हुई है, काली माता मंदिर की में चोरी हुई है।
लेकिन आज वो एक ही बंदा दिखा है, बाकी दिखा नहीं है। बाहर शायद हों उसके।
कोई CCTV वगैरह कोई सामने आई?
हाँ, CCTV में सारे।
पुलिस आई मौके पे?
हाँ जी, पुलिस भी आई है।
पुलिस ने क्या आश्वासन
DSP साहब भी आए थे, उन्होंने कहा कि कोई नहीं, पूरी कार्रवाई करेंगे, चोर को पकड़ेंगे।
कौन सा मंदिर है पंडित जी?
ये मंदिर श्री रामतलाई मंदिर।
ਇਹ ਰਾਮਤਲਾਈ ਮੰਦਿਰ ਵਿੱਚ ਆਏ, ਕੀ ਗੱਲ ਹੋਈ?
ਸਵੇਰੇ ਪਤਾ ਲੱਗਾ ਵਾ ਵੀ ਇੱਥੇ ਕਿਤੇ ਆਪਣਾ ਤਾਲਾ ਤੋੜ ਕੇ ਤੇ ਮੰਦਿਰ ਚੋਂ ਆਪਣਾ ਪੈਸੇ ਲੈ ਗਏ ਨੇ, ਚੋਰ ਆਇਆ ਸੀ ਰਾਤ ਨੂੰ। ਤੇ ਪੰਡਤ ਜੀ ਨੇ ਵਿਚਾਰੇ ਨੇ ਟਾਈਮ ਸਿਰ ਪਤਾ ਲੱਗ ਗਿਆ, ਇਹਦੀ ਆਵਾਜ਼ ਮਾਰਨਾ ਉਹ ਚੋਰ ਭੱਜ ਗਿਆ ਤੇ ਬਚਾਅ ਹੋ ਗਿਆ ਕਾਫੀ, ਗੁਰੂ ਮਹਾਰਾਜ ਦੀ ਕਿਰਪਾ।
ਕਿੰਨੇ ਨੌਜਵਾਨ ਆਏ ਸੀ?
ਇਕੱਲਾ ਹੀ ਸੀਗਾ ਜੀ।
ਸਰ, ਮੂੰਹ ਲਪੇਟਿਆ ਹੋਇਆ ਸੀ?
ਮੂੰਹ ਲਪੇਟਿਆ ਸੀ ਉਹਨੇ।
ਕੋਈ CCTV ਵਗੈਰਾ ਸਰ ਸਾਹਮਣੇ ਆਈ?
ਹਾਂਜੀ, ਸੀਸੀ ਆਈ, ਲੇਕਿਨ ਬੰਦਾ ਪਛਾਣਿਆ ਨਹੀਂ ਜਾਣ ਡਿਆ। ਕੋਈ ਨਹੀਂ, ਕੋਸ਼ਿਸ਼ ਕਰ ਰਹੇ ਆ ਤੇ ਜਲਦ ਤੋਂ ਜਲਦ ਬੰਦਾ ਫੜ ਕੇ।
ਸਰ, ਪਤਾ ਲੱਗਾ ਕਿ ਕਿੰਨੇ ਕੁ ਪੈਸੇ ਸੀ ਉਹਦੇ ਵਿੱਚ ਕੁਛ?
ਪੈਸਿਆਂ ਦਾ ਨਹੀਂ ਪਤਾ ਲੱਗਾ, ਫਿਰ ਵੀ ਕਾਫੀ ਬਚਾਅ ਮਹਾਰਾਜ ਦੀ ਕਿਰਪਾ ਨਾਲ।
ਸਰ, ਕਿਸੇ ਨੇ ਵੇਖ ਲਿਆ ਸੀ ਮੰਦਰ ਦੇ ਵਿੱਚੋਂ?
ਹਾਂ, ਪੁਜਾਰੀ ਸੀਗਾ, 3:15 ਵਜੇ ਵਿਚਾਰੇ ਨੇ ਉੱਠ ਕੇ ਵੇਖਿਆ ਕਿਤੇ ਬੰਦਾ ਘੁੰਮ ਰਿਹਾ ਸੀ।
ਹਾਂਜੀ।
ਤੇ ਉਹਨੇ ਜਦੋਂ ਆਵਾਜ਼ ਮਾਰੀ ਤੇ ਭੱਜ ਗਿਆ।
ਠੀਕ ਹੈ। ਪੁਲਿਸ ਵੱਲੋਂ ਸਰ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਵੇਖੋ, ਪਰਚਾ ਦਰਜ ਕਰਕੇ ਤੇ ਬਾਕੀ ਜਿਹੜੀ ਕਾਰਵਾਈ ਹੋਏਗੀ ਕਰਾਂਗੇ, ਬੰਦੇ ਨੂੰ ਲੱਭਾਂਗੇ ਆਪਾਂ ਜਲਦ ਤੋਂ ਜਲਦ।